पंजाब से के लुधियाना से आप चुनाव लड़े, बीजेपी के सीट पर के चुनाव चिन्ह पर आप चुनाव लड़े, हार गए। उसके बाद हारने के बाद भी आज मानते हो कि जीत हुई है रवनीत सिंह बिट्टू की?
ਦੇਖੋ, ਹਾਰ ਤਾਂ ਪਰਮਾਤਮਾ ਨਾ ਦੇਵੇ ਤੇ ਉਹਦੇ ਜੇ ਪਰਮਾਤਮਾ ਦੇ ਘਰ 'ਚ ਜਿੱਤ ਆ ਤੇ ਫਿਰ ਕੋਈ ਜਿਹੜੀ ਆ ਉਹ ਕਮੀ ਰਹਿ ਹੀ ਨਹੀਂ ਸਕਦੀ। ਅੱਜ ਉਹ ਮਿਨਿਸਟਰੀ ਆ ਜਿਹੜੀ ਉੱਥੇ ਮਿਲ ਗਈ ਤੇ ਦੂਜੇ ਪਾਸੇ ਇੱਕ ਨਹੀਂ ਦੋ ਦੋ ਮਿਨਿਸਟਰੀਆਂ ਮਿਲ ਗਈਆਂ ਤੇ ਜ਼ਿੰਮੇਵਾਰੀ ਦਾ ਵੀ ਬਹੁਤ ਵੱਡਾ ਜਿਹੜਾ ਅਹਿਸਾਸ ਆ। ਅੰਮ੍ਰਿਤਸਰ ਸਾਹਿਬ ਤਾਂ ਯਾਰ ਪਵਿੱਤਰ ਨਗਰੀ ਆ, ਉਹ ਤੋਂ ਵੱਡਾ ਕੀ ਹੋ ਸਕਦਾ? ਇੱਕ ਟ੍ਰੇਨ ਨਹੀਂ, ਉੱਥੇ ਸੌਵਾਂ ਟ੍ਰੇਨਾਂ ਜਿਹੜੀਆਂ ਚੱਲਣਗੀਆਂ, ਉਹ ਕੋਈ ਗੱਲ ਹੀ ਹੈ ਨਹੀਂ ਗੀ।
किसानों की आमदनी किस तरीके से दुगनी की जाए, इसका क्या एम है आपका?
ਦੇਖੋ, ਰੱਬ ਪ੍ਰਮਾਤਮਾ ਨੇ ਤੇ ਮੋਦੀ ਸਾਹਿਬ, ਅਮਿਤ ਸ਼ਾਹ ਜੀ ਨੇ ਉਹ ਮਹਿਕਮਾ ਜੋੜ ਹੀ ਦਿੱਤਾ ਨਾਲ, ਜਿਹਦਾ ਨਾਲ ਪੰਜਾਬ ਦਾ ਬਹੁਤ ਕੁਝ ਕੀਤਾ ਜਾ ਸਕਦਾ।
पंजाब के लुधियाना से रवनीत सिंह बिट्टू को मोदी कैबिनेट में दो मंत्रालय मिले हैं, फूड प्रोसेसिंग और रेलवे मंत्रालय के केंद्रीय राज्य मंत्री बनाए गए हैं। खुद रवनीत सिंह बिट्टू हमारे साथ मौजूद हैं। बिट्टू जी, पहले तो आपको बधाई हो।
ਤੁਹਾਨੂੰ ਬਹੁਤ ਬਹੁਤ ਵਧਾਈ, ਜਿਨ੍ਹਾਂ ਨੇ ਹਮੇਸ਼ਾ ਮੇਰੀ ਆਵਾਜ਼ ਲੋਕਾਂ ਤੱਕ ਪਹੁੰਚਾਈ ਆ, ਤੇ ਤੁਹਾਨੂੰ ਵੀ ਓਨੀ ਮੁਬਾਰਕਬਾਦ, ਵਧਾਈ ਆ ਜਿਹੜਾ ਅੱਜ ਮੈਂ, ਕਿਉਂਕਿ ਚਾਹੇ ਕਿਸਾਨ ਐਜੀਟੇਸ਼ਨ 'ਚ ਮੈਂ ਬੈਠਾ ਹੋਵਾਂ, ਚਾਹੇ ਮੈਂ ਕੋਈ ਵਿਧਾਨ ਸਭਾ ਪਾਰਲੀਮੈਂਟ 'ਚ ਮੁੱਦੇ ਚੱਕੇ ਹੋਣ, ਉਹ ਆਵਾਜ਼ ਹਮੇਸ਼ਾ ਕਮਲ ਜੀ ਤੁਸੀਂ ਲੋਕਾਂ ਤੱਕ ਮੇਰੀ ਪਹੁੰਚਾਈ ਆ ਤੇ ਅੱਜ ਉਹ ਸਰਕਾਰ 'ਚ ਹਿੱਸੇਦਾਰ ਬਣੇ ਆ, ਮੰਤਰੀ ਬਣੇ ਆ। ਤੇ ਇਹਦੇ ਵਿੱਚ ਵੀ ਮੈਂ ਤੁਹਾਡੋਂ ਅੱਗੇ ਵੀ ਇਹੀ ਰਿਕੁਐਸਟ ਕਰੂੰਗਾ, ਇਹੀ ਚਾਹੂੰਗਾ ਵੀ ਤੁਸੀਂ ਮੇਰੀ ਆਵਾਜ਼, ਮੇਰੀ ਗੱਲ ਮਿਨਿਸਟਰੀ ਦੀ ਹੋਵੇ ਚਾਹੇ ਪਾਰਟੀ ਦੀ ਹੋਵੇ, ਉਹ ਇਸੇ ਤਰੀਕੇ ਨਾਲ ਤੁਸੀਂ ਅੱਗੇ ਪਹੁੰਚਾਉਂਦੇ ਰਹੋ।
लेकिन बिट्टू जी, वो तो हम पहुंचाते रहेंगे, लेकिन मोदी सरकार की आपको काफ़ी बड़ी जो मंत्रालय की जिम्मेदारी दी गई है, आप कैसे देख रहे हैं, किस तरीके से निभाओगे इनको?
ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਆ, ਨਾਲ ਹੀ ਰੇਲਵੇ ਭਵਨ ਆ, ਜਿੱਥੋਂ ਰੋਜ਼ ਨਿੰਘ ਕੇ ਦੇਖਦੇ ਸੀ ਵੀ ਇੱਥੇ ਮੰਤਰੀ ਬਹਿੰਦੇ ਆ ਤੇ ਉੱਥੇ ਕੰਮ ਕਰਾਉਣ ਜਾਂਦੇ ਸੀ। ਅੱਜ ਉਹ ਮਿਨਿਸਟਰੀ ਆ ਜਿਹੜੀ ਉੱਥੇ ਮਿਲ ਗਈ ਤੇ ਦੂਜੇ ਪਾਸੇ ਇੱਕ ਨਹੀਂ ਦੋ ਦੋ ਮਿਨਿਸਟਰੀਆਂ ਮਿਲ ਗਈਆਂ ਤੇ ਜ਼ਿੰਮੇਵਾਰੀ ਦਾ ਵੀ ਬਹੁਤ ਵੱਡਾ ਜਿਹੜਾ ਅਹਿਸਾਸ ਆ। ਤੇ ਦੋਨੋਂ ਹੀ ਮਿਨਿਸਟਰੀਆਂ ਜਿਹੜੀਆਂ ਇਹ ਕਾਗਜ਼ੀ ਨਹੀਂ ਗੀਆਂ, ਇਹ ਗਰਾਊਂਡ ਤੇ ਕੰਮ ਕਰਨ ਵਾਲੀਆਂ ਮਿਨਿਸਟਰੀਆਂ ਤੇ ਧਰਤੀ ਨਾਲ ਜੁੜੀਆਂ ਹੋਈਆਂ ਮਿਨਿਸਟਰੀਆਂ। ਇਹ ਰੇਲਵੇ ਜਿਹੜਾ ਦਿਨ ਰਾਤ ਦਿਨ ਰਾਤ ਰੇਲਵੇ ਆ ਜਿਹੜੀ ਉਹ ਚੱਲਦੀ ਆ ਤੇ ਜਿੱਥੇ ਵੀ ਜਿਵੇਂ ਸਿਆਸਤ ਦੇ ਵਿੱਚ ਟਿਕਾਣਾ ਹੈ ਪਹੁੰਚਣ ਦਾ, ਸੱਤਾ, ਸੇਵਾ, ਉਵੇਂ ਹਰ ਯਾਤਰੀ ਆ ਜਿਹੜਾ ਉਹ ਰੇਲਵੇ ਦਾ ਜਦੋਂ ਬਹਿੰਦਾ ਹੈ ਟ੍ਰੇਨ 'ਚ, ਉਹ ਵੀ ਆਪਣੀ ਜਿਹੜੀ ਆ ਉਹਦੀ ਜਰਨੀ ਹੁੰਦੀ ਆ, ਉਹਨੇ ਇੱਕ ਟਿਕਾਣੇ ਤੋਂ ਦੂਜੇ ਟਿਕਾਣੇ ਤੱਕ ਪਹੁੰਚਣਾ ਹੁੰਦਾ ਤੇ ਪਹੁੰਚਾਉਣ ਵਾਲੀ ਕੌਣ ਆ? ਰੇਲਵੇ ਆ। ਤੇ ਉਹ ਰੇਲਵੇ, ਉਹ ਟ੍ਰੇਨ ਜਿਹੜੀ ਆ ਉਹ ਆਪਣੇ ਮੁਕਾਮ 'ਤੇ ਪਹੁੰਚਾਉਂਦੀ ਆ। ਤੇ ਮੈਨੂੰ ਉਹ ਮੌਕਾ ਮਿਲਿਆ ਏ, ਉਹ ਕਿਸ ਤਰੀਕੇ ਨਾਲ ਸੇਵਾ ਹੋ ਸਕਦੀ ਆ ਟ੍ਰੇਨ ਦੀ, ਟ੍ਰੇਨ ਦੇ ਜਿਹੜੇ ਮੁਸਾਫਰ ਜਾਂਦੇ ਆ ਉਹ 'ਚ ਆਮ ਤੋਂ ਆਮ, ਗਰੀਬ ਤੋਂ ਗਰੀਬ ਵੀ ਸਫ਼ਰ ਕਰਦਾ, ਉਹ 'ਚੋਂ ਮੀਡੀਅਮ ਜਿਹੜਾ ਆਮ ਲੋਕ ਜਿਹੜੇ ਸਧਾਰਨ ਨੇ ਉਹ ਵੀ ਕਰਦੇ ਆ, ਤੇ ਜਿਹੜੇ ਅਮੀਰ ਤੋਂ ਅਮੀਰ ਲੋਕ ਨੇ ਉਹ ਵੀ ਸਫ਼ਰ ਕਰਦੇ ਆ, ਵੀ ਹਰ ਵਰਗ ਦਾ ਕਿਸ ਤਰੀਕੇ ਨਾਲ ਧਿਆਨ ਰੱਖਿਆ ਜਾਵੇ। ਉਦੋਂ ਬਾਅਦ ਇਹਦੇ ਵਿੱਚ ਬੜਾ ਵੱਡਾ ਅਦਾਰਾ ਏ ਤੇ ਇਹ ਇੱਕ ਐਸਾ ਹੈ ਵੀ ਦਿਨ ਰਾਤ ਚੱਲਦਾ ਰਹਿੰਦਾ, ਕਦੇ ਟ੍ਰੇਨ ਖੜ੍ਹਦੀ ਤਾਂ ਹੈ ਨਹੀਂ ਗੀ। ਤੇ ਉਹ ਚੰਗੀ ਗੱਲ ਆ ਜਿਹੜੇ ਉਹ ਅਦਾਰੇ 'ਚ ਮੈਨੂੰ ਮੌ ਮਿਲਿਆ ਮੌਕਾ, ਜਿਹਦੇ 'ਚ ਲੱਖਾਂ ਨਹੀਂ ਕਰੋੜਾਂ ਲੋਕ ਕੰਮ ਕਰਦੇ ਆ।
पहले रेलवे की अगर बात कर लेते हैं, लंबे समय से काफ़ी बड़ी मांग भी है कि दिल्ली से अमृतसर साहिब और अमृतसर साहिब से दिल्ली जो बुलेट ट्रेन है या फिर वंदे भारत है वो चलनी चाहिए। उसको आप क्या, जब कल मंत्रालय आप भार संभालेंगे उसके बाद लगता है कि श्री अमृतसर साहिब के लिए ट्रेन जो है वो मिल पाएगी?
ਨਹੀਂ ਨਹੀਂ, ਅੰਮ੍ਰਿਤਸਰ ਸਾਹਿਬ ਤਾਂ ਯਾਰ ਪਵਿੱਤਰ ਨਗਰੀ ਆ, ਉਹ ਤੋਂ ਵੱਡਾ ਕੀ ਹੋ ਸਕਦਾ? ਇੱਕ ਟ੍ਰੇਨ ਨਹੀਂ, ਉੱਥੇ ਸੌਵਾਂ ਟ੍ਰੇਨਾਂ ਜਿਹੜੀਆਂ ਚੱਲਣਗੀਆਂ, ਉਹ ਕੋਈ ਗੱਲ ਹੀ ਹੈ ਨਹੀਂ ਗੀ। ਉਹ ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਮੰਤਰੀ ਜੀ ਹਮੇਸ਼ਾ ਜਿਹੜਾ ਹੈ ਅੰਮ੍ਰਿਤਸਰ ਤੋਂ, ਮਤਲਬ ਕਿਸਮਤ ਵਾਲੀ ਗੱਲ ਕਿਹਦੀ ਹੋ ਸਕਦੀ ਹੈ ਜੇ ਉੱਥੇ ਕੋਈ ਕੁਛ ਸ਼ੁਰੂ ਕਰ ਸਕਦਾ ਉੱਥੇ। ਤੇ ਵੰਦੇ ਭਾਰਤ ਵਰਗੀਆਂ ਹੋਰ ਜਿਹੜੀਆਂ ਵੀ ਕੁਛ ਟ੍ਰੇਨਾਂ ਨੇ, ਉਹ ਰਿਲੀਜੀਅਸ ਸਰਕਟ ਸਾਰੇ ਦੇਸ਼ ਨਾਲ ਉਹਨੂੰ ਜੋੜਾਂਗੇ, ਜੁੜਿਆ ਹੋਇਆ ਹੈ ਪਰ ਹੋਰ ਚੰਗੀ ਤਰ੍ਹਾਂ ਜੋੜਾਂਗੇ ਵੀ ਉੱਥੋਂ ਸਾਰੇ ਲੋਕ ਆਸ਼ੀਰਵਾਦ ਲੈਣ ਆਉਂਦੇ ਆ, ਉੱਥੋਂ ਲੋਕ ਨੇ ਜਿਹੜੇ ਆਸ਼ੀਰਵਾਦ ਲੈ ਕੇ ਹਰ ਜਗ੍ਹਾ ਜਾਣਾ ਚਾਹੁੰਦੇ ਆ, ਤੇ ਉਹ ਬਹਿ ਕੇ ਕਿਸ ਤਰੀਕੇ ਨਾਲ ਕੀ ਕੀਤਾ ਜਾ ਸਕਦਾ। ਇਕੱਲਾ ਇਹ ਨਹੀਂ, ਅੰਮ੍ਰਿਤਸਰ ਸਾਹਿਬ ਤੋਂ ਬਹੁਤ ਵੱਡਾ ਵਪਾਰ ਆ ਜਿਹੜਾ, ਕਿਉਂਕਿ ਸਾਡੇ ਕੋਲ ਕੋਈ ਪੋਰਟ ਨਹੀਂ ਗਾ, ਸੀ ਪੋਰਟ ਨਹੀਂ ਗਾ, ਟ੍ਰੇਨ ਦੇ ਨਾਲ ਹੀ ਵਪਾਰ ਹੁੰਦਾ ਹੈ, ਫਰੇਟ ਕੋਰੀਡੋਰ ਨੇ, ਸਾਰੇ ਕੁਛ ਨੇ। ਤੇ ਕਿਸ ਤਰੀਕੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਜਲੰਧਰ ਤੋਂ, ਲੁਧਿਆਣੇ ਤੋਂ ਅੱਗੇ ਇੱਕ ਦੂਜਾ ਰੂਟ ਵੀ ਹੈਗਾ ਹੈ ਜਿਹੜਾ ਬਠਿੰਡੇ ਵਾਲਾ, ਅੰਬਾਲਾ ਤੱਕ, ਇਹ ਕਿਸ ਤਰੀਕੇ ਨਾਲ ਮੁਸਾਫਰ ਤੋਂ ਇਲਾਵਾ ਜਿਹੜਾ ਮੇਨ ਬਿਜ਼ਨਸ ਇੰਡਸਟਰੀ ਦਾ ਹੈ ਉਹ ਬਹੁਤ ਵੱਡਾ ਕੰਮ ਆ, ਉਹਨੂੰ ਕਿਵੇਂ ਚੰਗੀ ਤਰ੍ਹਾਂ ਤਰੀਕੇ ਨਾਲ ਮੁਨਾਫਾ ਜਿਹੜਾ ਹੈ, ਪ੍ਰੋਫਿਟ ਆ ਰੇਲਵੇ ਨੂੰ, ਉਹ ਵੀ ਉਹ ਤੋਂ ਹੁੰਦਾ, ਤੇ ਉਹਦੇ ਵੱਲ ਵੀ ਬਹੁਤ ਧਿਆਨ ਦੇਣਾ ਵੀ ਕਿਸ ਤਰੀਕੇ ਨਾਲ ਗੁੱਡਸ ਟ੍ਰੇਨ ਨੇ ਜਿਹੜੀਆਂ ਉਹ ਮਾਲ ਜਿਹੜੀਆਂ ਭਰਦੀਆਂ ਟ੍ਰੇਨਾਂ ਉਹਦੇ ਨਾਲ, ਕਿਉਂਕਿ ਚੱਕਾ ਤਾਂ ਬਿਜ਼ਨਸ ਦੇ ਨਾਲ ਕੁੱਲਣ ਘੁੰਮਣਾ, ਪਹੀਆ ਉਹਦੇ ਨਾਲ ਘੁੰਮਣਾ, ਤੇ ਪੰਜਾਬ ਦਾ ਹਰ ਵਪਾਰੀ ਜਿਹੜਾ ਬਾਹਰ ਮਾਲ ਭੇਜਦਾ ਏ ਉਹਦੇ ਲਈ ਕੀ ਕੀ ਸਹੂਲਤਾਂ ਕਰ ਸਕਦੇ ਆ, ਕਿਵੇਂ ਵਧੀਆ ਕਰ ਸਕਦੇ ਆ, ਉਹ ਵੀ ਪ੍ਰਾਇਓਰਟੀ ਆ।
अच्छा, फूड प्रोसेसिंग की बात कर लेते हैं। किसान आंदोलन में आपने काफ़ी बड़ी भूमिका निभाई, धरने पर भी बैठे आप। किसानों की आमदनी किस तरीके से दुगनी की जाए, इसका क्या एम है आपका?
ਦੇਖੋ, ਰੱਬ ਪ੍ਰਮਾਤਮਾ ਨੇ ਤੇ ਮੋਦੀ ਸਾਹਿਬ, ਅਮਿਤ ਸ਼ਾਹ ਜੀ ਨੇ ਉਹ ਮਹਿਕਮਾ ਜੋੜ ਹੀ ਦਿੱਤਾ ਨਾਲ, ਜਿਹਦਾ ਨਾਲ ਪੰਜਾਬ ਦਾ ਬਹੁਤ ਕੁਝ ਕੀਤਾ ਜਾ ਸਕਦਾ। ਤੇ ਮੈਂ ਇਹ ਚਾਹੁੰਦਾ, ਕਿਉਂਕਿ ਅੱਗੇ ਬਹੁਤ ਕੰਮ ਇਹ 'ਚ ਹੋ ਜਾਣਾ ਚਾਹੀਦਾ ਸੀ, ਮੇਜਰ ਕੰਮ ਆ ਜਿਹੜਾ ਉਹ ਪੰਜਾਬ ਨਾਲ ਜੁੜਿਆ, ਕਿਉਂਕਿ ਪੰਜਾਬ 'ਚ ਬਹੁਤ ਘੱਟ ਜਿਹੜੀ ਲੈਂਡ ਹੋਲਡਿੰਗ ਆ, ਬਹੁਤ ਘੱਟ ਰਹਿ ਗਈਆਂ। ਕਿੱਲੇ ਤੋਂ ਲੈ ਕੇ ਦੋ, ਤਿੰਨ, ਚਾਰ, ਪੰਜ ਕਿੱਲੇ ਤੱਕ ਕੰਮ ਮੁੱਕ ਜਾਂਦਾ। ਤੇ ਉਹ ਇਹ ਉਡੀਕਣ ਵੀ ਛੇ ਮਹੀਨੇ ਬਾਅਦ ਇੱਕ ਫਸਲ ਕਣਕ ਵੇਚਾਂਗੇ ਤਾਂ ਪੈਸੇ ਆ ਜਾਣਗੇ, ਜੇ ਝੋਨਾ ਵੇਚਾਂਗੇ ਤਾਂ ਪੈਸੇ ਆ ਜਾਣਗੇ। ਉਹ ਤਾਂ ਸਾਰਾ ਪਹਿਲਾਂ ਹੀ ਉਹਨਾਂ ਨੇ ਆੜ੍ਹਤੀਆਂ ਤੋਂ ਜਾਂ ਕਿਤੋਂ ਪੈਸਾ ਲਿਆ ਹੁੰਦਾ, ਉਹ ਤਾਂ ਛੇ ਮਹੀਨੇ ਬਾਅਦ ਮੋੜਦੇ ਆ। ਇੱਕ ਦੁਕਾਨਦਾਰ ਆ, ਇੱਕ ਕੋਈ ਇੰਡਸਟਰੀ ਵਾਲਾ, ਰੋਜ਼ ਆਪਣੀ ਚੀਜ਼ ਬਣਾਉਂਦਾ, ਰੋਜ਼ ਵੇਚਦਾ ਤੇ ਆਪਣਾ ਜੇਬ ਭਰ ਕੇ ਸ਼ਾਮ ਨੂੰ ਘਰੇ ਆ ਜਾਂਦਾ। ਤੇ ਇਹ ਫੂਡ ਪ੍ਰੋਸੈਸਿੰਗ ਐਸਾ ਮਹਿਕਮਾ ਏ, ਇੱਕ ਆਲੂ ਆ ਤੇ ਕਹਿ ਦਿੰਦੇ ਆ, ਇੱਕ ਚਿਪਸ ਦਾ ਪੈਟੀ ਦਾ ਪੈਕੇਟ ਆ ਪੰਜਾਹ ਰੁਪਏ ਦਾ ਵੀ, ਜੇ ਉਹ ਕਿਤੇ ਹੋਰ ਮਹਿੰਗੀ ਜਗ੍ਹਾ ਸੌ ਸੌ ਰੁਪਏ ਦੇ। ਇੱਕ ਅੱਜ ਮੈਂ ਸਮਝਦਾ ਬਰੋਕਲੀ ਆ, ਕਿੰਨਾ ਉਹਦਾ ਰੇਟ ਆ। ਅੱਜ ਸ਼ਿਮਲਾ ਮਿਰਚ ਆ, ਕੈਪਸਿਕਮ ਜਿਹਨੂੰ ਕਹਿੰਦੇ ਆ, ਰੰਗ ਬਰੰਗੀਆਂ, ਉਹ ਸਜੀਆਂ ਪਈਆਂ ਹੁੰਦੀਆਂ, ਕੀ ਕੀ ਰੇਟ ਆ ਉਹਦਾ। ਤੇ ਜਿਹੜਾ ਵੀ ਅੱਜ ਤੁਸੀਂ ਇੱਕ ਹੱਬ ਆ, ਊਨਾ ਲਾ ਲਓ ਜਾਂ ਹੋਰ ਦਵਾਈਆਂ ਬਣਦੀਆਂ, ਸਾਰੀ ਦੁਨੀਆ 'ਚ ਸਪਲਾਈ ਕਰਦਾ ਹੱਬ। ਸਾਡਾ ਜਿਹੜਾ ਦੇਸ਼ ਆ, ਕੋਈ ਮਾਲਟਾ ਏ, ਕਿੰਨੂ ਆ, ਸੰਤਰਾ ਏ, ਫਰੂਟ ਕਿੰਨਾ ਏ, ਉਹ ਫਰੂਟ ਦਾ ਹਰ ਡਿਸਟ੍ਰਿਕਟ ਵਾਈਜ਼ ਅਸੀਂ ਕਲਸਟਰ ਬਣਾ ਸਕਦੇ ਹਾਂ। ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਪਰ ਹਜੇ ਕਾਮਯਾਬ ਨਹੀਂ ਹੋਏ ਉਹਦੇ ਵਿੱਚ। ਇਸ ਤਰੀਕੇ ਨਾਲ ਫਰੂਟ ਸਿਟਰਿਕ ਆ ਜਿਹੜਾ, ਉਹਦਾ ਕਲਸਟਰ ਬਣੇ, ਸਬਜ਼ੀਆਂ ਦਾ ਕਲਸਟਰ ਬਣੇ, ਅਲੱਗ-ਅਲੱਗ ਜਿਹੜੀਆਂ ਚੀਜ਼ਾਂ ਏ ਉਹ ਬ੍ਰਾਂਡ ਕਰਕੇ ਅਸੀਂ ਉੱਥੋਂ ਜਿਹੜੀਆਂ ਏ ਉਹੀ ਇੱਕ ਇੱਕ ਪੈਕਿੰਗ ਆ, ਸ਼ਾਨਦਾਰ ਪੈਕਿੰਗ ਹੋ ਕੇ ਉਹ ਚੀਜ਼ਾਂ ਜਾਣ। ਤੇ ਆਹੀ ਦਿੱਲੀ ਆ ਜਿੱਥੇ ਉਹੀ ਚੀਜ਼ ਜਿਹੜੀ ਸੌ ਰੁਪਏ ਦੀ ਵਿਕਦੀ ਆ, ਬਾਹਰ ਇੱਥੇ ਪੰਜ ਸੌ ਦੀ ਵਿਕਦੀ ਆ, ਤੇ ਅਸੀਂ ਕਿਉਂ ਨਹੀਂ ਕਰ ਸਕਦੇ ਉਹ? ਇਹ ਚੀਜ਼ਾਂ ਸਾਰੀਆਂ ਕਰਾਂਗੇ, ਚਮਕ ਦਮਕ ਵਾਲੀਆਂ ਵੀ ਕਰਾਂਗੇ ਤੇ ਪੰਜਾਬ ਦੀ ਚੀਜ਼ ਵਧੀਆ ਵੀ ਹੋਊਗੀ। ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ, ਪੰਜਾਬ ਦੀ ਧਰਤੀ ਇੱਕ ਐਸੀ ਆ ਜਿਹੜੀ ਤਾਕਤਵਰ ਤੇ ਵਧੀਆ ਚੀਜ਼ ਵੈਰਾਈਟੀ ਵਾਲੀ ਪੈਦਾ ਕਰਦੀ ਆ। ਉਸ ਪਾਸੇ ਨੂੰ ਤੁਰਾਂਗੇ ਵੀ ਕਿਸਾਨ ਦੀ ਜੇਬ 'ਚ ਜਿਹੜਾ ਪੈਸਾ ਉਹ ਰੋਜ਼ ਪਵੇ, ਸ਼ਾਮ ਨੂੰ ਉਹ ਵੀ ਆਪਣੀ ਜੇਬ ਭਰ ਕੇ ਆਵੇ। ਉਹ ਫੂਡ ਪ੍ਰੋਸੈਸਿੰਗ ਇੰਡਸਟਰੀ ਮਹਿਕਮਾ ਹੈ ਜਿਹੜਾ, ਉਧਰ ਨੂੰ ਚੱਲਾਂਗੇ।
पंजाब से के लुधियाना से आप चुनाव लड़े, बीजेपी के सीट पर के चुनाव चिन्ह पर आप चुनाव लड़े, हार गए। उसके बाद हारने के बाद भी आज मानते हो कि जीत हुई है रवनीत सिंह बिट्टू की?
ਦੇਖੋ, ਹਾਰ ਤਾਂ ਪਰਮਾਤਮਾ ਨਾ ਦੇਵੇ, ਤੇ ਉਹਦੇ ਜੇ ਪਰਮਾਤਮਾ ਦੇ ਘਰ 'ਚ ਜਿੱਤ ਆ ਤੇ ਫਿਰ ਕੋਈ ਜਿਹੜੀ ਆ ਉਹ ਕਮੀ ਰਹਿ ਹੀ ਨਹੀਂ ਸਕਦੀ। ਦੂਜੀ ਗੱਲ ਜਿਹੜੀ ਮੈਨੂੰ ਇਹ ਨਹੀਂ ਜ਼ਿੰਮੇਵਾਰੀ, ਇਹ ਜ਼ਿੰਮੇਵਾਰੀ ਪੰਜਾਬ ਨੂੰ ਆ, ਜੋ ਪੰਜਾਬ ਨੂੰ ਪਿਆਰ ਕਰਦੇ ਆ ਬੀਜੇਪੀ, ਮੋਦੀ ਸਾਹਿਬ, ਅਮਿਤ ਸ਼ਾਹ ਜੀ ਜੋ ਪਿਆਰ ਕਰਦੇ ਆ, ਇਹ ਸਾਰਾ ਇਹ ਉਹਦਾ ਏ। ਤੇ ਦੂਜੀ ਗੱਲ, ਮੈਂ ਤਾਂ ਪਹਿਲਾਂ ਇਹੀ ਕਹਿੰਦਾ ਸੀ ਵੀ ਮੈਂ ਇੱਕ ਮੌਕਾ ਚਾਹੁੰਦਾ ਏ ਵੀ ਮੈਨੂੰ ਕੁਝ ਕਰਨ ਨੂੰ ਮਿਲੇ ਪੰਜਾਬ ਲਈ।
ਕਾਂਗਰਸ 'ਚ ਮੈਂ ਐਮਪੀ ਬਣ ਕੇ ਵੀ ਕਾਲੇ ਕੱਪੜੇ ਪਾ ਕੇ ਉੱਥੇ ਨਾਅਰੇ ਮਾਰਦਾ, ਉਹਦਾ ਕੋਈ ਫਾਇਦਾ ਸੀ? ਤੇ ਪਰ ਉਹ ਰੱਬ ਨੇ ਮੇਰੀ ਇਲੈਕਸ਼ਨ ਲੜਨ ਤੋਂ, ਹਾਰਨ ਤੋਂ ਬਾਅਦ ਵੀ ਉਹ ਮੇਰੇ ਪ੍ਰਮਾਤਮਾ ਨੇ ਝੋਲੀ 'ਚ ਆ ਜਿਹੜੀ ਉਹ ਜਿੱਤ ਨਾਲੋਂ ਵੀ ਵੱਡੀ ਗੱਲ ਪਾਤੀ। ਤੇ ਹੁਣ ਸਿਰਫ ਕੰਮ ਕਰਨਾ ਹੈ, ਇਮਾਨਦਾਰੀ ਨਾਲ ਕਰਨਾ, ਸੱਚਾਈ ਨਾਲ ਕਰਨਾ, ਤੇ ਉਹ ਕਰਕੇ ਪੰਜਾਬ ਨੂੰ ਜੋ ਕੁਝ ਮੈਂ ਕਰ ਸਕਦਾ। ਮੇਰੇ ਦਾਦਾ ਜੀ ਨੇ ਤਾਂ ਜਾਨ ਦੇਤੀ, ਟੁਕੜੇ ਟੁਕੜੇ ਕਰਾਤੇ। ਤੇ ਕਿਸਾਨ ਐਜੀਟੇਸ਼ਨ, ਤੁਸੀਂ ਮੈਨੂੰ ਦੱਸੋ ਮੈਂ ਕੋਈ ਕਸਰ ਛੱਡੀ? ਸਵਾ ਸਾਲ ਮੈਂ ਇਸ ਕਰਕੇ ਮੈਂ ਦਰਦ ਸਮਝਦਾ ਕਿਸਾਨਾਂ ਦਾ। ਮੈਂ ਇੱਕ ਆਪ ਕਿਸਾਨ ਆ, ਛੋਟਾ ਕਿਸਾਨ ਆ, ਪਰ ਉਹ ਕਿਸਾਨਾਂ ਨੂੰ ਅਸੀਂ ਨਾਲ ਨਹੀਂ ਲੈ ਸਕੇ ਅੱਜ ਤੱਕ। ਇਹ 'ਚ ਕਈ ਕਮੀਆਂ ਰਹੀਆਂ, ਉਹ ਕਮੀਆਂ ਸਾਰੀਆਂ ਦੂਰ ਕਰਕੇ ਕਿਸਾਨਾਂ ਦਾ ਦਿਲ ਜਿੱਤਾਂਗੇ।
अच्छा, मेरा आखिरी सवाल ये है कि एक मोदी कैबिनेट में दो सिख, एक रवनीत सिंह बिट्टू, एक हरदीप पुरी जी। क्या लगता है कि रवनीत सिंह बिट्टू पर काफ़ी बड़ी जिम्मेदारी है, क्योंकि अब जिस तरीके से पंजाब से सिर्फ अकेले आपको प- जो है कैबिनेट में शामिल किया गया है?
ਦੇਖੋ, ਕੱਲੀ ਗੱਲ, ਹਰਦੀਪ ਪੁਰੀ ਜੀ ਬਹੁਤ ਸੀਨੀਅਰ ਬੰਦੇ ਆ। ਮੇਰਾ ਕੰਮ ਕੱਲਾ ਮਿਨਿਸਟਰੀ ਦਾ ਨਹੀਂਗਾ, ਮੇਰੇ ਤੇ ਇਹ ਜ਼ਿੰਮੇਵਾਰੀ ਜਿੱਥੇ ਸਰਕਾਰ ਦੀ ਆ, ਮੇਰੇ ਤੇ ਜ਼ਿੰਮੇਵਾਰੀ ਪਾਰਟੀ ਦੀ ਆ। ਮੈਂ ਨਾਲ ਦੀ ਨਾਲ ਮਿਹਨਤ ਕਰਕੇ ਜਿਹੜਾ ਹੈ ਉਹ ਆਪਣੀ ਪਾਰਟੀ ਲਈ ਵੀ ਗਰਾਊਂਡ ਤਿਆਰ ਕਰਨਾ, ਸਤਾਈ ਲਈ ਵੀ ਗਰਾਊਂਡ ਕਰਨਾ, ਉਹ ਜ਼ਿੰਮੇਵਾਰੀ ਮੇਰੇ ਤੇ ਬਹੁਤ ਵੱਡੀ ਆ। ਮਿਨਿਸਟਰੀ ਤਾਂ ਚੱਲਣੀ ਚੱਲਣੀ ਆ, ਉਹ ਤਾਂ ਮੋਦੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੰਮ ਚੱਲ ਪੈਣਾ ਹੈ। ਮੇਰੇ ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਮੇਰੀ ਪਾਰਟੀ ਦੀ ਵੀ ਆ। ਮੈਂ ਬੀਜੇਪੀ ਨੂੰ ਜਾਖੜ ਸਾਹਿਬ ਤੇ ਸਾਰਿਆਂ ਨਾਲ ਰਲ ਕੇ ਉਹਨੂੰ ਸਰਕਾਰ ਬਣਾਉਣੀ ਆ, ਉਹ ਵੀ ਸਾਡਾ ਟਾਰਗੇਟ ਆ।
तो बिल्कुल ये थे रवनीत सिंह बिट्टू, जिन्होंने खास बातचीत की। दिल्ली से कमल कुमार कंसल, नवोदय टाइम्स, पंजाब केसरी टीवी।